ਅੱਜ ਜੋ ਬਹੁਤ ਹੀ ਮੰਦਭਾਗੀ ਘਟਨਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਵਾਪਰੀ ਆ, ਸੁਖਬੀਰ ਸਿੰਘ ਜੀ ਬਾਦਲ ਬਤੌਰ ਜੋ ਅਕਾਲ ਤਖਤ ਸਾਹਿਬ ਵੱਲੋਂ, ਜਥੇਦਾਰ ਸਾਹਿਬ ਵੱਲੋਂ ਉਹਨਾਂ ਨੂੰ ਸਜ਼ਾ ਲਗਾਈ ਗਈ ਸੀ, ਉਸ ਦੀ ਸੇਵਾ ਦੇ ਦੌਰਾਨ ਉਹਨਾਂ ਤੇ ਜੋ ਇੱਕ ਕਾਤਲਾਨਾ ਹਮਲਾ ਕੀਤਾ ਗਿਆ, ਉਹ ਬਹੁਤ ਹੀ ਨਿੰਦਣਯੋਗ ਆ, ਕਿਉਂਕਿ ਗੁਰੂ ਸਾਹਿਬ ਆਪ ਹੱਥ ਦੇ ਕੇ ਆਪਦੇ ਸੇਵਕ ਨੂੰ ਰੱਖਦੇ ਨੇ, ਪਰ ਜਿਸ ਤਰ੍ਹਾਂ ਇਹ ਘਟਨਾ ਵਾਪਰੀ ਆ, ਇਹਦੇ ਪਿੱਛੇ ਸਰਕਾਰ ਦੇ ਉੱਤੇ, ਪੰਜਾਬ ਸਰਕਾਰ ਦੇ ਉੱਤੇ ਸਵਾਲੀਆ ਨਿਸ਼ਾਨ ਖੜੇ ਹੁੰਦੇ ਨੇ ਵੀ ਅਜਿਹੇ ਧਾਰਮਿਕ ਸਥਾਨ ਦੇ ਉੱਤੇ ਅਜਿਹੀਆਂ ਘਟਨਾ ਵਾਪਰਨੀਆਂ ਬਹੁਤ ਹੀ ਮੰਦਭਾਗੀਆਂ ਨੇ। ਅਸੀਂ ਅਪੀਲ ਕਰਦੇ ਹਾਂ ਪੰਜਾਬ ਸਰਕਾਰ ਨੂੰ ਵੀ ਇਸ ਦੋਸ਼ੀ ਨੂੰ ਕਟਹਿਰੇ ਦੇ ਵਿੱਚ ਖੜਾ ਕੇ ਪਤਾ ਕੀਤਾ ਜਾਵੇ ਵੀ ਇਸ ਦੇ ਮਗਰ ਕੌਣ ਆ, ਕਿਹੜੀਆਂ ਏਜੰਸੀਆਂ ਦਾ ਹੱਥ ਆ, ਕੌਣ ਕਰਾ ਰਿਹਾ। ਜੋ ਸੁਖਬੀਰ ਸਿੰਘ ਬਾਦਲ ਦੇ ਉੱਤੇ ਜੇ ਹਮਲਾ ਹੋਇਆ, ਇਹਦੀ ਜਾਂਚ ਹੋਣੀ ਚਾਹੀਦੀ ਆ। ਮੰਦਭਾਗਾ ਕੰਮ ਜਿਹੜਾ ਇਹ ਹੋਇਆ, ਇਹਦੀ ਜਿੰਨੀ ਨਿੰਦਿਆ ਕੀਤੀ ਜਾਵੇ ਉਨੀ ਥੋੜੀ ਆ, ਕਿਉਂਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਇੱਕ ਨਿਮਾਣੇ ਸਿੱਖ ਵਜੋਂ, ਨਿਮਾਣੇ ਸੇਵਾਦਾਰ ਵੱਲੋਂ ਆਪਣੇ ਸਾਰੇ ਗੁਨਾਹ ਅਕਾਲ ਤਖਤ ਸਾਹਿਬ ਤੇ ਕਬੂਲ ਕੀਤੇ ਨੇ। ਅਜਿਹੀਆਂ ਘਟਨਾ ਗੁਰੂ ਘਰ ਦੇ ਵਿੱਚ ਵਾਪਰਨੀਆਂ ਮੈਂ ਸਮਝਦਾ ਵੀ ਬਹੁਤ ਹੀ ਨਿੰਦਣਯੋਗ ਨੇ।
ਆਪਾਂ ਜ਼ਰੂਰ ਜ਼ਰੂਰੀ ਹੈ। ਆਪਣੇ ਕੀਤੀ ਤੇ ਉਹਨੂੰ ਉਹ ਤਾਂ ਹੈ ਨਹੀਂ, ਉਹ ਤਾਂ ਹੈ ਨਹੀਂ। ਆਪਾਂ ਨੂੰ ਉੱਪਰ ਵੀ ਗਿਆ ਹੋਇਆ ਦੁਬਾਰੇ ਇੱਥੇ ਵੀ ਉਹ ਆਪਾਂ ਨੂੰ ਜ਼ਰੂਰੀ ਆ।
ਸਿੱਖ ਕੌਮ ਨੂੰ ਅਜਿਹੀਆਂ ਦੁਰਘਟਨਾ ਤੋਂ ਜਾਗਰੂਕ ਹੋਣਾ ਚਾਹੀਦਾ, ਅਜਿਹੇ ਲੋਕਾਂ ਦੀ ਪਛਾਣ ਕਰਨੀ ਚਾਹੀਦੀ ਆ ਜਿਹੜੀ ਸਿੱਖ ਕੌਮ ਦੇ ਉੱਤੇ ਮੈਂ ਸਮਝਦਾ ਵੀ ਬਹੁਤ ਵੱਡਾ ਇਹ ਘਟਨਾ ਦਾ ਜਿਹੜਾ ਵਾਪਰੀ ਆ, ਇਹਦੀ ਨਿੰਦਿਆ ਕਰਨੀ ਚਾਹੀਦੀ ਆ ਸਮੁੱਚੇ ਸਿੱਖ ਜਗਤ ਨੂੰ।
ਉਹਨਾਂ ਨੂੰ ਉਹਨਾਂ ਨੂੰ ਦੁਬਾਰੇ ਕਰਾ ਦਿੰਦੇ ਆਪਾਂ ਐਂ ਕਰਦੇ ਵੀ ਵੀ ਵੀ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਉੱਚੀ।
ਨਾ ਜ਼ਰੂਰੀ ਹੋਵੇ ਤਾਂ ਤੇ ਉਹ ਨਵੀਂ ਬਣਾਉਣਾ ਹੁਣ ਤਾਂ ਜ਼ਰੂਰੀ ਹੁੰਦਾ ਉਹ।
ਫਤਿਹ। ਅੱਜ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਤੇ
ਹਾਂ, ਜ਼ਰੂਰੀ ਹੁੰਦਾ, ਜ਼ਰੂਰੀ ਗੱਲ।
ਦਰਬਾਰ ਸਾਹਿਬ ਵਿਖੇ ਸੇਵਾ ਨਿਭਾਉਂਦੇ ਹੋਏ ਜੋ ਅੱਜ ਹਮਲਾ ਕੀਤਾ ਗਿਆ ਹੈ, ਬਹੁਤ ਹੀ ਨਿੰਦਣਯੋਗ ਹੈ।
ਠੀਕ ਹੈ।
ਅਸੀਂ ਪੁਰਜ਼ੋਰ ਸ਼ਬਦਾਂ ਵਿੱਚ ਇਸ ਦੀ ਨਿੰਦਾ ਕਰਦੇ ਹਾਂ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਾ ਜਥੇਦਾਰ ਸਾਹਿਬਾਨਾਂ ਵੱਲੋਂ ਜੋ ਉਹਨਾਂ ਨੇ ਗਲਤੀਆਂ ਕੀਤੀ ਸੀ, ਉਹਦੀ ਜੋ ਤਨਖਾਹ ਜਾਂ ਸੇਵਾ ਲਾਈ ਗਈ ਸੀ, ਅਕਾਲ ਤਖਤ ਦੇ ਹੁਕਮਾਂ ਅਨੁਸਾਰ ਉਹ ਸੇਵਾ ਨਿਭਾ ਰਹੇ ਸਨ ਤੇ ਜੋ ਅੱਜ ਇਹ ਘਟਨਾਕ੍ਰਮ ਵਾਪਰਿਆ, ਇਹ ਅਕਾਲ ਤਖਤ ਸਾਹਿਬ ਦੀ ਸੋਚ ਤੇ ਦਰਬਾਰ ਸਾਹਿਬ ਦਾ ਜੋ ਸੰਦੇਸ਼ ਹੈ, ਅੱਜ ਉਸ ਨੂੰ ਉੱਤੇ ਹਮਲਾ ਕੀਤਾ ਗਿਆ, ਕਿਉਂਕਿ ਉੱਥੋਂ ਜੋ ਸੰਦੇਸ਼ ਹੈ ਦਰਬਾਰ ਸਾਹਿਬ ਤੋਂ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਕੌਣ ਭਲੇ ਕੌਣ ਮੰਦੇ ਦੇ ਮਹਾਨ ਸਿਧਾਂਤ ਅਨੁਸਾਰ ਉਸ ਤੇ ਜੋ ਵੀ ਬੰਦਾ ਉੱਥੇ ਦਰਬਾਰ ਸਾਹਿਬ ਜਾਂਦਾ ਹੈ, ਚਾਹੇ ਕੋਈ ਕਿੱਡਾ ਮਰਜ਼ੀ ਅਪਰਾਧੀ ਹੈ, ਆਪਣੇ ਗੁਨਾਹ ਨੂੰ ਬਖਸ਼ਾਉਣ ਲਈ ਜਾਂਦਾ ਹੈ। ਪਰ ਅੱਜ ਇਹ ਜੋ ਘਟਨਾ ਵਾਪਰੀ ਹੈ, ਸਿੱਖ ਕੌਮ ਤੇ ਜਾਂ ਅਕਾਲ ਤਖਤ ਸਾਹਿਬ ਤੇ ਅਤੇ ਦਰਬਾਰ ਸਾਹਿਬ ਦੀ ਸੋਚ ਤੇ ਇਸ ਪਾਪੀ ਨੇ ਹਮਲਾ ਕੀਤਾ। ਇਸ ਦੀ ਜਿੰਨੀ ਨਿੰਦਾ ਕਰਦੇ ਅਸੀਂ ਨਿੰਦਾ ਕਰਦੇ ਹਾਂ ਤੇ ਇਹ ਨਾ ਬਖਸ਼ਣਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।